ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਵੱਖੋ ਵੱਖਰੀਆਂ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਅਤੇ ਚੋਣ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ। ਇਸੇ ਹੀ ਤਰ੍ਹਾਂ ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਤਾਰੇ ਗਏ ਉਮੀਦਵਾਰ ਬੀਬੀ ਸੁਰਜੀਤ ਕੌਰ ਦੇ ਹੱਕ ਦੇ ਵਿੱਚ ਗੁਰਦੁਆਰਾ ਛੇਵੀਂ ਪਾਤਸ਼ਾਹੀ ਜਲੰਧਰ ਦੇ ਹਾਲ ਦੇ ਵਿੱਚ ਮੀਟਿੰਗ ਬੁਲਾਈ ਗਈ, ਜਿੱਥੇ ਲਗਭਗ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਮੈਂਬਰ ਸਾਹਿਬਾਨ ਪੁੱਜੇ ਅਤੇ ਬੀਬੀ ਸੁਰਜੀਤ ਕੌਰ ਦੇ ਹੱਕ ਦੇ ਵਿੱਚ ਆਪੋ ਆਪਣੇ ਵਿਚਾਰ ਰੱਖੇ। ਜਲੰਧਰ ਤੋਂ ਮਨਪ੍ਰੀਤ ਦੀ ਰਿਪੋਰਟ।
ਸਰਦਾਰ ਸੁਰਜੀਤ ਸਿੰਘ ਚੀਮਾ ਜੀ, ਜੋ ਸਾਬਕਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ, ਉਹਨਾਂ ਦੇ ਉੱਦਮ ਸਦਕਾ ਜਲੰਧਰ ਵੈਸਟ ਦੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ ਤੇ ਮੈਂਬਰ ਸਾਹਿਬਾਨ ਦੀ ਇੱਕ ਮੀਟਿੰਗ ਬੀਬੀ ਸੁਰਜੀਤ ਕੌਰ ਦੇ ਹੱਕ ਦੇ ਵਿੱਚ ਅੱਜ ਭਾਈ ਗੁਰਦਾਸ ਹਾਲ ਦੇ ਵਿੱਚ ਪਹੁੰਚੀ ਹੈ। ਅਸੀਂ ਸਾਰਿਆਂ ਦੇ ਵਿਚਾਰ ਆਪਣੇ ਆਪਣੇ ਵਿਚਾਰ ਦੇ ਰਹੇ ਆ ਕਿ ਕਿਸ ਤਰ੍ਹਾਂ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਰਜੀਤ ਕੌਰ ਦੀ ਚੋਣ ਮੁਹਿੰਮ ਦੇ ਵਿੱਚ ਕੀ ਕੀ ਹਿੱਸਾ ਪਾਉਣਾ ਹੈ, ਕਿਸ ਤਰ੍ਹਾਂ ਪਾਉਣਾ ਹੈ, ਕਿਵੇਂ ਦੀ ਅੱਗੇ ਰਣਨੀਤੀ ਰਹੇਗੀ, ਕਿਉਂਕਿ ਸਿਰਫ ਅੱਠ ਦਿਨ ਦਾ ਸਮਾਂ ਬਚਿਆ ਸਾਡੇ ਕੋਲ। ਤੇ ਮੈਂ ਤਾਂ ਸਿਰਫ ਬੇਨਤੀ ਕਰਦਾ ਕਿ ਸੁਰਜੀਤ ਸਿੰਘ ਚੀਮਾ ਜੀ, ਮੇਰੇ ਖਿਆਲ ਨੱਬੇ ਸਾਲ ਦੀ ਉਹਨਾਂ ਦੀ ਉਮਰ ਹੈ, ਲਗਾਤਾਰ ਤਿੰਨ ਜਾਂ ਚਾਰ ਮੀਟਿੰਗਾਂ ਉਹਨਾਂ ਨੇ ਲਗਾਤਾਰ ਕਰਾਈਆਂ। ਮੈਂ ਤਾਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ ਤੇ ਮੈਂਬਰ ਸਾਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਓ ਹੰਭਲਾ ਮਾਰੀਏ। ਇੱਕ ਗਰੀਬ ਬੀਬੀ ਜਿਹਨੇ ਪੰਤਾਲੀ ਸਾਲ ਉਸਦਾ ਪੂਰੇ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੇਖੇ ਲਾ ਦਿੱਤਾ, ਜਿਨ੍ਹਾਂ ਨੇ ਅੱਜ ਤੱਕ ਆਪਣਾ ਘਰ ਨਹੀਂ ਬਣਾ ਸਕੇ, ਆਪਣਾ ਪਰਿਵਾਰ ਨਹੀਂ ਸੈੱਟ ਕਰ ਸਕੇ, ਅੱਜ ਸਾਡੇ ਕੋਲ ਮੌਕਾ ਹੈ। ਅਸੀਂ ਬਹੁਤ ਚੰਗੇ ਕੰਮ ਕਰਦੇ ਹਾਂ, ਸਾਰੇ ਹੀ ਕਰਦੇ ਹਾਂ, ਜਿੱਥੇ ਜਿੱਥੇ ਕਿਸੇ ਨੂੰ ਲੋੜ ਪੈਂਦੀ ਹੈ ਆਪਾਂ ਉਹਦੀ ਮਦਦ ਵੀ ਕਰਦੇ ਹਾਂ, ਪਰ ਅੱਜ ਆਪਾਂ ਲੋੜ ਹੈ ਜਿਸ ਪਰਿਵਾਰ ਨੇ ਕੌਮ ਦੇ ਲਈ, ਸਿੱਖ ਕੌਮ ਦੇ ਲਈ, ਪੰਥ ਦੇ ਲਈ ਆਪਣਾ ਸਾਰਾ ਜੀਵਨ ਲਾ ਦਿੱਤਾ, ਜਿਹਨੇ ਆਪਣੇ ਪੰਤਾਲੀ ਸਾਲ ਦੇ ਕਰੀਅਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਚਾਰ ਸਾਲ ਦੀ ਜੇਲ੍ਹ ਕੱਟੀ, ਜਿਹਨੇ ਆਪਣੇ ਉਂਗਲਾਂ ਦੇ ਨਹੁੰ ਵਢਵਾ ਦਿੱਤੇ, ਪੈਰਾਂ ਦੇ ਨਹੁੰ ਵਢਾ ਦਿੱਤੇ, ਆਪਣੀਆਂ ਪਿੰਨੀਆਂ ਤੇ ਸੱਟਾਂ ਖਾਧੀਆਂ, ਪਿੱਠ ਤੇ ਸੱਟਾਂ ਖਾਧੀਆਂ, ਜਿਹੜਾ ਬੰਦਾ ਸਰਦੀ ਦੇ ਵਿੱਚ ਖੜ੍ਹ ਨਹੀਂ ਸਕਦਾ ਸੀ, ਬੈਠ ਨਹੀਂ ਸਕਦਾ ਸੀ, ਉਹਦੇ ਦਰਦ ਹੁੰਦੀ ਸੀ, ਉਹ ਪਰਿਵਾਰ ਦੇ ਹਾਲਾਤ ਮੈਂ ਸਮਝਦਾ ਜੋ ਉਹਨਾਂ ਦੇ ਧਰਮ ਪਤਨੀ ਤੇ ਉਹਨਾਂ ਦੀਆਂ ਬੱਚੀਆਂ ਤੇ ਉਹਨਾਂ ਦਾ ਬੇਟਾ ਹੀ ਜਾਣਦਾ। ਇਸ ਕਰਕੇ ਆਪਾਂ ਸਿੱਖ ਕੌਮ ਨੂੰ ਪਿਆਰ ਕਰਦੇ ਹਾਂ, ਪੰਥ ਨੂੰ ਪਿਆਰ ਕਰਦੇ ਹਾਂ, ਗੁਰੂ ਸਾਹਿਬ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਰੋਜ਼ ਕਰਦੇ ਹਾਂ। ਆਓ ਆਪਾਂ ਸਾਰੇ ਜਾਣੇ ਰਲ ਕੇ ਇੱਕ ਇੱਕ ਵੋਟ, ਕੁਛ ਨਹੀਂ ਕਰ ਸਕਦੇ ਆਪਾਂ, ਘੱਟੋ ਘੱਟ ਆਪਣੀ ਗਲੀ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ, ਆਪਣੇ ਰਿਸ਼ਤੇਦਾਰ ਜਿਹੜੇ ਤੁਹਾਡੇ ਸਾਕ ਸੰਬੰਧੀ ਜਲੰਧਰ ਵੈਸਟ ਦੇ ਵਿੱਚ ਰਹਿੰਦੇ, ਸਾਰੇ ਜਾਣੇ ਇੱਕ ਇੱਕ ਫੋਨ ਕਰਕੇ ਬੀਬੀ ਸੁਰਜੀਤ ਕੌਰ ਤਕੜੀ ਚੋਣ ਨਿਸ਼ਾਨ ਤੇ ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਬਣਾਈਏ। ਗੁਰੂ ਸਾਹਿਬ ਕਿਰਪਾ ਕਰਨਗੇ। ਵੋਟ ਕਿੰਨੀ ਪੈਣੀ ਹੈ, ਕਿੰਨੀ ਨਹੀਂ ਪੈਣੀ ਹੈ, ਗੁਰੂ ਸਾਹਿਬ ਨੂੰ ਪਤਾ, ਪਰ ਆਪਾਂ ਹੰਭਲਾ ਮਾਰੀਏ, ਕਿਉਂਕਿ ਸਾਹਮਣੇ ਜਿਹੜੀਆਂ ਸਰਕਾਰਾਂ ਨੇ ਉਹਨਾਂ ਨਾਲ ਬਹੁਤ ਵੱਡੀ ਲੜਾਈ ਹੈ। ਅਸੀਂ ਇੱਕ ਬਹੁਤ ਗਰੀਬ ਪਾਰਟੀ ਦੇ ਨਾਲ ਸਾਡਾ ਸੰਬੰਧ ਹੈ, ਕੈਂਡੀਡੇਟ ਵੀ ਗਰੀਬ ਹੈ, ਸਾਡੇ ਕੋਲ ਆਰਥਿਕ ਅ, ਸਹਾਇਤਾ ਵੀ ਘੱਟ ਆ ਰਹੀ ਹੈ ਸਾਡੇ ਕੋਲ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ 'ਚ ਬੈਠੀ ਹੈ, ਉਧਰ ਬੀਜੇਪੀ ਦੀ ਕੇਂਦਰ ਸਰਕਾਰ 'ਚ ਬੈਠੀ ਹੈ, ਉਹਨਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ, ਨਾ ਮਸ਼ੀਨਰੀ ਦੀ ਕਮੀ ਹੈ, ਉਹਨਾਂ ਕੋਲ ਅਮਲਾ ਵੀ ਬਹੁਤ ਹੈ, ਮੇਨ ਬੰਦਿਆਂ ਦੀ ਵੀ ਘਾਟ ਕੋਈ ਨਹੀਂ ਹੈ। ਸਾਡੇ ਕੋਲ ਹਰ ਚੀਜ਼ ਦੀ ਘਾਟ ਹੈ। ਇਸ ਕਰਕੇ ਆਪਣਾ ਕੀਮਤੀ ਸਮਾਂ ਜਿਹੜਾ ਦਸਵੰਧ ਦੇ ਰੂਪ ਦੇ ਵਿੱਚ ਕੱਢ ਕੇ ਬੀਬੀ ਸੁਰਜੀਤ ਕੌਰ ਦੀ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
Subscribe now and press the bell icon. Never miss an update.